ਹਾਂਜੀ, ਬੋਲੋ। ਆ ਦਵਾਂ।
ਦੂਸਰਾ ਦੇਖਿਓ, ਇੱਕ ਇੱਕ ਤੁਸੀਂ ਕੈਮਰਾ ਲੁੱਕ ਕਰੋਗੇ, ਦੂਸਰਾ ਆਪਣਾ ਆਹ ਦੇਖਿਓ, ਹੱਥ ਦੇ ਉੱਪਰ ਹੱਥ ਕਰੋਗੇ, ਠੀਕ ਹੈ?
ਲੈ ਵੀ ਹੁਣ ਫੋਟੋ ਕਲਿੱਕ ਲੱਗੀਆਂ ਵਾ। ਹਾਲੇ ਹਰੀ ਸ਼ੂਟ ਕਰੋ ਭਾਜੀ ਹੁਣਾਂ ਦੇ। ਮਤਲਬ
ਉੱਥੇ ਤੁਹਾਡੇ ਮੁੰਡਾ ਹੈਗਾ ਕੋਈ ਸ਼ੌਪ ਤੇ?
ਹਾਂਜੀ। Sandeep ਦੇਖਣ ਆਏ ਆ ਸਮਾਨ। ਪਾਓ ਪਾਓ ਲੈਂਸ ਪਾਓ।
ਮਸਕਾਰਾ ਹੀ ਇਹਨਾਂ ਨੂੰ ਕੋਲ ਦੇਖੋ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮੈਨੂੰ ਦੀਦੀ ਅੱਜ ਮੇਕਅਪ ਲੱਗੇ ਆ ਕਰਨ ਤੇ ਇਹ ਆਪਣਾ ਨਾਲੇ ਫੋਟੋ ਸ਼ੂਟ ਕਰਾਂਗੇ। ਕੈਮਰੇ ਵਾਲੇ ਨੂੰ ਵੀ ਬੁਲਾਇਆ ਹੋਇਆ ਆ, ਉਹਨਾਂ ਨੇ ਆ ਜਾਣਾ ਦੋ ਕੁ ਵਜੇ ਦੇ ਨਾਲ, ਫੋਟੋ ਸ਼ੂਟ ਕਰਾਂਗੇ। ਤੁਸੀਂ ਇੰਸਟਾਗ੍ਰਾਮ ਤੇ ਰੀਲ ਵਗੈਰਾ ਚੈੱਕ ਕਰ ਸਕਦੇ ਹੋ, ਮੇਕਅਪ ਚੈੱਕ ਕਰ ਸਕਦੇ ਹੋ। ਬਸ ਲੱਗਣਗੇ ਪਰ ਇੱਕ ਦੋ ਦਿਨ ਲੱਗਣਗੇ ਐਡਿਟ ਕਰਦਿਆਂ ਕਰਦਿਆਂ, ਤੁਹਾਨੂੰ ਪਤਾ ਹੀ ਹੈ ਫਿਰ ਟਾਈਮ ਤਾਂ ਲੱਗਦਾ ਕਿਉਂਕਿ ਸੀਜ਼ਨ ਹੈ ਹੁਣ। ਮੇਰੀ ਕੁੜੀ ਕਹਿੰਦੀ ਮੇਰੇ ਮੇਕਅਪ ਕੀਤਾ ਜਾਏ। ਹਰਨ ਦਾ ਹੋ ਗਿਆ ਸੌਣ ਦਾ ਟਾਈਮ ਤੇ ਇੱਧਰ ਹੋਣ ਡਿਆ ਹੇਅਰ ਸਟਾਈਲ। ਸੋਹਣਾ ਲੱਗਣਾ, ਸੋਹਣਾ ਲੱਗਣਾ। ਓਕੇ ਓਕੇ ਆ। ਲਿਪਸਟਿਕ ਹਲੇ ਲੱਗਣੀ ਆ ਤੇ ਫਿਰ ਬਣੂਗੀ ਗੱਲ ਸਾਰੀ। ਠੀਕ ਹੈ ਜੀ।
ਜਿੱਦਾਂ ਜਿੱਥੇ ਹੈਗੇ ਨਾ ਇਸੇ ਐਂਗਲ 'ਤੇ ਰਿਹੋ, ਬੋਡੀ ਮੂਵ ਨਾ ਕਰਿਓ, ਸਿਰਫ ਤੁਹਾਡਾ ਇਹ ਸ਼ਾਟ ਹੋਣਾ, ਠੀਕ ਹੈ ਜੀ, ਹੈਂਡ ਦਾ। ਓਕੇ ਜੀ, ਸਟਾਰਟ ਕੈਮਰਾ, ਯੈਸ, ਓਕੇ। ਹਲਕਾ ਜਿਹਾ ਨਾ ਬੋਡੀ ਆਪਣੇ ਰਾਈਟ ਮੂਵ ਕਰਿਓ ਤੁਸੀਂ, ਕਰ ਦਿਓ ਥੋੜੀ ਹੋਰ। ਹਾਂ, ਪੱਲੇ ਵਾਲਾ ਹੱਥ ਅੱਗੇ ਲੈ ਆਓ ਉਹਨੇ। ਓਕੇ, ਆਪਣੇ ਹੈਂਡ ਵਾਲੀ ਦੇਖਿਓ ਇਹਦਾ ਰਾਈਟ ਜਿੱਥੇ ਪੱਲਾ ਗ੍ਰਿਪ ਲਿਆ ਤੁਸੀਂ, ਫੇਸ ਹਲਕਾ ਉੱਪਰ, ਆਈਬਾਲ ਡਾਊਨ ਬਸ, ਸਨੀ ਲਾਈਟ ਕਰਨੀ ਦੇਣੀ ਫਲੈਸ਼ ਨਾਲ ਬਸ, ਠੀਕ ਹੈ। ਕਰੀਏ ਆਊਟਡੋਰ ਸ਼ੂਟ।
Sandeep ਤੇ ਬੋਲਦਾ ਕੀ ਨਹੀਂ ਉੱਤੇ ਹੀ ਚੜੀ ਜਾਂਦੀਆਂ ਜੇ।
ਕਲੀਰੇ ਤਾਂ ਕਰ।
ਲੀਰੇ ਕਿੱਥੇ ਆ?
ਉਹ ਹੈਗੀ ਨਹੀਂ ਸੱਚੀ। ਆ ਨਹੀਂ ਬੰਨੇ ਬਸ।
ਚਲੋ ਬਸ ਠੀਕ ਹੈ, ਓਕੇ। ਚੱਲ ਗਏ ਜੀ। ਹੈਂ, ਮਨਿੰਦਰ ਦੇ ਨਾਲ ਵਾਹ ਹੋ ਗਿਆ ਜੀ।
ਕਹਿੰਦੀ ਮਾਸੀ ਡਿੱਗ ਨਾ ਜਾਈ।
ਹਾਂ, ਲੈ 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 ਲੈ। ਅਸੀਂ ਪਹੁੰਚੇ ਹੋਏ ਹੁਣ ਹਜ਼ੀਰਾ ਪਾਰਕ, ਇੱਥੇ ਸ਼ੂਟ ਕਰਾਂਗੇ ਥੋੜੀ ਰੀਲ ਤੇ ਫੋਟੋ ਵਗੈਰਾ।
ਗੋਲਡੀ ਘਰ ਆ ਗਈ ਪੁੱਛਣ ਤੇ ਬਹੁਤ।
ਭਾਰਾ ਭਾਰਾ ਇਹ ਤਾਂ ਨੀ ਲੱਗਣ ਡਿਆ ਲਹਿੰਗਾ। ਹਾਂਜੀ, ਕਿੱਥੇ?
ਗੋਲਡੀ ਘਰ ਪੁੱਛਣ ਆਇਆ।
ਭਾਜੀ ਕਹਿੰਦੇ ਵੀ ਆ ਲੈ ਜਾ ਵੀ ਆਪਣਾ ਛਤਰੀ ਜੀ ਨੂੰ। ਹੁਣ ਇਹ ਲੈ ਕੇ ਤੇ ਚੱਲੇ ਆ ਤੇ ਬਾਕੀ ਪਹੁੰਚ ਗਿਆ ਸਾਡਾ ਪਰਿਵਾਰ।
ਤਾਂ ਹੀ ਬੰਦ ਕੀਤਾ ਵਾ।
ਕੀ ਗੱਲ ਆ ਮੈਨੂੰ ਦੱਸ।
ਉਹ ਇਹਦੇ ਤੋਂ ਕਰਨ ਦੀ ਆ।
ਘੱਟ ਹੀ ਕਰ।
ਘੱਟ ਕਰ ਦੋ।
ਬੰਦ ਕੋ ਕਰਤਾ ਜੇ। ਤੈਨੂੰ ਕੀ ਲੱਗਣ ਦਿਆ ਵਾ? ਤੈਨੂੰ ਕੀ ਹੁੰਦਿਆ?
ਨਾ ਤੇਜ਼ ਕਰਤੇ।
ਤੈਨੂੰ ਕੀ ਲੱਗਣ ਦੀ?
ਤੈਨੂੰ ਕੀ ਗੱਲ ਕੀ ਤੈਨੂੰ ਹੈਂ? ਠੰਡ ਲੱਗਣ ਡਈ, ਗਰਮੀ ਲੱਗਣ ਡਈ ਆ?
ਠੰਡ ਲੱਗਣ ਦੀ ਹੈ।
ਗਰਮੀ ਨੇ ਕਹੋਗੇ ਹੁਣ ਠੰਡ ਲੱਗਣ ਡਈ।
ਗਰਮੀ ਲੱਗਦੀ ਹੈ।
ਗਰਮੀ। ਹਜੀਰਾ ਪਾਰਕ ਉਹਨਾਂ ਨੇ ਸ਼ੂਟ ਕਰਨ ਨਹੀਂ ਦਿੱਤਾ ਵੀ, ਕਹਿੰਦੇ ਆ ਵੀ ਹੁਣ ਉਹ ਸੈਂਟਰ ਦੇ ਅੰਡਰ ਆ ਗਈ ਹੈ, ਸੈਂਟਰ ਗਵਰਨਮੈਂਟ ਦੇ, ਇਹਨਾਂ ਨੇ ਸ਼ੂਟ ਨਹੀਂ ਕਰਨ ਦਿੱਤਾ ਉੱਥੇ।
ਨਾ ਕਰ ਹਰਗੁਣ, ਐਵੇਂ ਹੀ ਐ
ਤੇ ਹੁਣ ਕੋਈ ਚੱਕਰ ਨਹੀਂ, ਹੁਣ ਹੋਰ ਕਿਤੇ ਚੱਲੇ ਆ। ਅੱਗੇ ਕਲੋਨੀਆਂ ਕਲਾਨੀਆਂ ਕਹਿੰਦੇ ਅੱਗੇ ਆਈਆਂ, ਉੱਧਰ ਸ਼ੂਟ ਕਰਦੇ ਜਾ ਕੇ।
ਐਵੇਂ ਨੱਪੀ ਜਾਂਦੀ ਸੀ ਸਾਰਾ ਕੁਝ।
ਇਹਦੇ ਅੰਦਰ ਕਹਿੰਦੇ ਹੁਣ ਸ਼ੂਟ ਕਰਨਾ ਹੈ।
ਉੱਥੇ ਤੁਹਾਡੇ ਮੁੰਡਾ ਹੈਗਾ ਕੋਈ ਸ਼ੌਪ ਤੇ?
ਹਾਂਜੀ, ਹੁਣ ਇੱਥੇ ਆਏ ਆ, ਇੱਥੇ ਫੋਟੋ ਸ਼ੂਟ ਕਰ ਰਹੇ ਆ।
ਉਹ ਕਰਨਾ, ਠੀਕ ਹੈ, ਕੈਮਰਾ ਦੇਖਦੇ ਹੋਏ ਹਲਕਾ ਜਿਹਾ ਫੇਸ ਤੇ ਆ।
ਹਾਂਜੀ, ਬੋਲੋ।
ਮੇਰਾ ਦੁੱਧ।
ਆ ਦਵਾਂ ਤੇਲ ਪਵਾਇਆ ਕਿ ਨਹੀਂ? ਕਿੱਦਾਂ ਲੈ ਆਇਆ ਸੀ? ਉਹ ਲੈ, ਤੈਨੂੰ ਕਿਹਾ ਮੈਨੂੰ ਫੋਨ ਕਰਦੀ ਉੱਥੇ ਜਾ ਕੇ ਪੈਟਰੋਲ ਪੰਪ ਤੇ। ਹੈਂ, ਚਲੋ ਹੁਣ ਮੈਡਮ ਜਾਓ ਤੁਰ ਕੇ। ਹੈਂ, ਪਤਾ ਨਹੀਂ ਹੁਣ।
ਮੈਡਮ ਕਿਉਂ ਤੁਰ ਕੇ ਜਾਊਗੀ?
ਆਹ ਕੀ ਆ? ਸੋਨੂ ਦੇ ਬੂਟ ਵੀ ਕੀ ਆਂਦੇ ਈ।
ਹਾਂਜੀ,
ਸੋਨੂ, ਆ ਵੇਖ ਲੈ ਬੂਟਾਂ ਦਾ ਹਾਲ।
ਇੱਥੇ ਆ ਜਾਓ।
ਆਪਾਂ ਨੂੰ ਹੋਰ ਲੋਕੇਸ਼ਨ ਮਿਲ ਗਈ, ਕਰੋ ਚੈੱਕ ਤੁਸੀਂ ਹੁਣ। ਉਹ ਹੈ ਕਿ ਨਾ ਵਧੀਆ? ਆਪਾਂ ਨੂੰ ਲੋਕੇਸ਼ਨ ਲੱਭੀ ਚਲੀ ਜਾਂਦੀਆਂ ਵਧੀਆ ਤੇ ਵਧੀਆ। ਕਿਉਂ, ਕਰੋ ਚੈੱਕ।
ਇੱਥੇ ਖੇਡ ਕੇ ਚੇਅਰ ਤੇ ਬਸ ਲਾਸਟ।
ਇਦਾਂ ਕਰੀਏ, ਡਿਨਰ ਕਰੀਏ ਇੱਥੇ, ਨਹੀਂ ਤੇ।
ਦੂਸਰਾ ਦੇਖਿਓ, ਇੱਕ ਇੱਕ ਤੁਸੀਂ ਕੈਮਰਾ ਨੂੰ ਕਰੋਗੇ, ਦੂਸਰਾ ਹੱਥ ਨਾਲ ਆਪਣੇ ਦੇਖਿਓ,
ਲੈ ਵੀ ਹੁਣ ਫੋਟੋ ਕਲਿੱਕ ਲੱਗੀਆਂ ਹੋਣ। ਹਾਲੇ ਹਰੀ ਸ਼ੂਟ ਕਰੋ ਭਾਈ ਹੁਣਾਂ ਦੀ ਇੱਕ। ਚੱਲ।
ਮਤਲਬ ਕਰਦਾ।
ਹੱਥ ਦੇ ਉੱਪਰ ਹੱਥ ਕਰੋਗੇ, ਠੀਕ ਹੈ? ਨਹੀਂ, ਇਹ ਸ਼ਾਟ ਨਹੀਂ, ਜਸਟ ਹੋਲਡ ਕਰਨਾ ਹੱਥ ਨੂੰ। ਹਾਂ, ਪਹਿਲੇ ਵਾਈਟ ਰੱਖੋ, ਹੋਲਡ। ਇਹ ਦੇਖ ਰਹੇ,
ਅਜੇ ਤੱਕ ਚੱਲ ਰਿਹਾ ਸ਼ੂਟ।
ਪੱਲਾ ਲਿਆ।
ਪਾਣੀ ਡੋਲਤਾ ਨੇ ਸਾਰਾ ਹੀ ਉਹ ਪਾਣੀ।
ਬਹੁਤ ਰਿਪੀਟ ਕਰਵਾਏ ਸ਼ਾਟ, ਪੰਦਰਾਂ ਪੰਦਰਾਂ ਵਾਰੀ ਕਰੇ ਸੀ।
ਕਿਉਂ ਸਾਡੇ ਸਲੂਨ ਦੇ ਅੱਗੇ ਲੜੀਆਂ ਜਗਦੀਆਂ ਕਿ ਨਹੀਂ? ਲੈ ਵੀ ਮੈਂ ਥੋੜਾ ਕਦੇ ਕੰਮ ਚਲ ਗਿਆ ਸੀ। ਹਾਂਜੀ, ਕੀ ਹਾਲ ਜੇ? ਕੀ ਕਰੀ ਜਾਂਦੇ ਜੇ?
ਸਮਾਨ ਸਮਾਨ ਲਿਪਸਟਿਕ ਲੈ ਕੇ ਨਾ ਘਰੋਂ ਅਦਲਾ ਬਦਲੀ ਕਰਨੀ ਹੈ। ਮੈਂ ਮੇਰੇ ਕੋਲ ਚਲ ਜੇ ਘਰ।
ਚਲੋ ਕੋਈ ਨਹੀਂ, ਚਲੋ ਚੱਲੀਏ ਫਿਰ। ਚਲ ਗਿਆ ਸਾਰਾ ਸਟਾਫ। ਆਹ ਸਪੀਕਰ ਜੇ ਬੰਦ ਕਰ ਦਿਓ। ਵਾਹਿਗੁਰੂ ਜੀ ਕੀ ਫਤਿਹ ਕਰਤੀ। ਬੜੀ ਸਲਾਹ ਅਜੇ ਵੀ ਗਿੱਲਾ ਗਿੱਲਾ ਜਿਹਾ ਬਹੁਤ ਹੈ ਹਨਾ। ਚੱਲ ਵਧੀਆ, ਪਰ ਗਿੱਲਾ ਗਿੱਲਾ ਜਿਹਾ ਨਾ ਅਜੇ ਬਹੁਤ ਹੈ ਹਨਾ।
ਆਹੋ।
ਫੋਟੋ ਲਾਤੀ ਆ, ਭਾਵੇਂ ਤਾਰਾਂ ਭਾਵੇਂ ਨਾ ਵੀ ਲਾਉਂਦੇ ਰਹਿਣ ਦੇਣੀਆਂ ਤਾਰਾਂ ਆ, ਬਸ ਸਹੀ ਹੈ ਇਹ।
ਤਾਰਾਂ ਨਹੀਂ ਲਾਈਆਂ ਹੈਂ।
ਸਹੀ ਤੇ ਲੱਗਣ ਡਿਆ, ਮੁੜ ਕੇ ਹੋਰ ਤਰ੍ਹਾਂ ਦਾ ਹੋ ਜਾਣਾ ਫਿਰ ਹੱਥ ਲੱਗ ਲੱਗ ਕੇ ਸਹੀ ਨਹੀਂ ਲੱਗਣਾ।
ਬੜਾ ਗੰਦ, ਮੈਂ ਤੇ ਪੋਚਾ ਲਾਇਆ ਹੁਣ ਦੀ ਥਾਂ।
ਇੱਥੇ
ਕਾਗਜ਼ ਸਾਰਾ ਹੀ ਸਾੜ ਕੇ ਬਾਹਰ ਕੂੜਾ ਪਾ।
ਬੜਾ ਕਾਗਜ਼ ਲਾਇਆ ਸੀ ਮੈਂ ਤੇ ਉਦਾਂ।
ਤੂੰ ਲਾਇਆ ਉਹਨਾਂ
ਤੇ ਆਹ ਖੋਲੇ ਨੀ, ਪੇਚ ਨਹੀਂ ਖੋਲੇ ਆ।
ਇਹਦੇ ਥੱਲੇ ਨੀ ਕੀਤਾ ਹੈਗਾ ਨਾ।
ਕੋਈ ਨਹੀਂ, ਰਹਿਣ
ਚੱਲ ਕੋਈ ਗੱਲ ਨਹੀਂ, ਰਹਿਣ ਦੇ।
ਇੱਧਰ ਇਧਰੋਂ ਬੜਾ ਕਾਗਜ਼ ਲੱਥਾ।
ਅੱਛਾ, ਇਧਰੋਂ ਲਾਤਾ ਜੀ। ਆਹ ਵਧੀਆ ਕੀਤਾ, ਇੱਥੇ ਬਹੁਤ ਗੰਦਗੀ ਸੀ, ਹਰਗਣ ਲੁਕਦੀ ਸੀ ਤੇ ਅੱਧੇ ਚੱਲ ਕੀੜੇ ਮਕੌੜੇ ਸਮਝ ਲਾ ਵੀ ਮਾਰੇ ਗਏ ਕਿ ਕਿ ਨਹੀਂ। ਹੁਣ ਮੈਂ ਕਿਸੇ ਦਿਨ ਇੱਥੋਂ ਪਵਾ ਲਈਏ ਹੁਣ ਤੇਲ ਆਪਾਂ ਤੇ ਹੁਣ ਚੱਲੇ ਆ। ਮੈਨੂੰ ਦਿਨ ਛੱਡ ਗਈ ਨਾਲੇ ਆਪਾਂ, ਕਿਉਂਕਿ ਹਨੇਰਾ ਕਾਫੀ ਹੋ ਗਿਆ ਵਾ। ਵੇਖੋ, ਨੌ ਵੱਜ ਗਏ ਆ, ਪੌਣੇ ਨੌ, ਨੌਣੇ ਪੌ ਹੋ ਗਏ। ਪੇਮੈਂਟ ਕੈਸ਼ ਜੇ। ਮੈਨੂੰ ਦੀ ਨੂੰ ਛੱਡ ਕੇ ਅਸੀਂ ਜਾ ਰਹੇ ਹਾਂ ਘਰੇ ਵਾਪਸ ਤੇ ਹਰਗੁਣ ਸੌਂ ਗਈ ਆ ਤੇ ਟੋਲ ਪਲਾਜ਼ਾ ਟੱਪ ਗਏ ਆਪਾਂ। ਡੈਡੀ ਹੁਣੀ ਵੇਟ ਕਰਦੇ ਨੇ, ਕੁਝ ਟਾਈਮ ਹੋ ਗਿਆ ਸਾਢੇ ਗਿਆਰਾਂ ਰਾਤ ਦੇ। ਅੱਜ ਤੇ ਚੱਕਰੀ ਮੈਂ ਕਹਿੰਦਾ ਪੂਰੀ ਸਜਾਈ ਆ, ਵੇਖਿਓ ਸਹੀ ਤੁਸੀਂ, ਡੈਕੋਰੇਸ਼ਨ ਕੀਤੀ ਬੜੀ ਸ਼ਾਨਦਾਰ, ਦਿਖਾਉਣ ਲੱਗਾ ਤੁਹਾਨੂੰ ਬਸ ਹੁਣ। ਉਹ ਸਾਹਮਣੇ ਦੇਖਿਓ ਹੁਣ ਤੁਸੀਂ, ਐਂਡ ਕਰਾਈ ਪੂਰੀ। ਕਰੋ ਚੈੱਕ ਆ ਤੇਰੇ ਹੈ ਕਿ ਨਹੀਂ, ਕਰਾਈ ਕਿ ਨਹੀਂ ਐਂਡ ਪੂਰੀ? ਬੜੀ ਵਧੀਆ ਕੀਤਾ ਇਹਨਾਂ ਨੇ ਕੰਮ, ਅੱਗੇ ਵੀ ਬੜੀ ਆ। ਕਰੋ ਚੈੱਕ, ਇੱਥੇ ਲਾਈਟਾਂ ਬਹੁਤ ਲਾਈਆਂ ਇਹਨਾਂ ਨੇ। ਚੱਕਰੀ ਬਾਜ਼ਾਰ ਤੇ ਇਹਨਾਂ ਨੇ ਜੰਨਤ ਬਣਾਇਆ ਪਿਆ ਪੂਰਾ ਤੇ। ਆ ਗਿਆ ਬਾਹਰ, ਰਸ਼ ਵੀ ਚੰਗਾ ਸੀਗਾ ਅੱਜ। ਇਹਦਾ ਕਰਕੇ ਰਸ਼ ਆ, ਅੰਦਰ ਸਮਾਨ ਆਉਣ ਡਿਆ ਪੰਨਿਆ ਕਰਨੇ ਕੱਢਤਾ ਦੀਵਾਲੀ ਕਰਕੇ ਬਾਹਰ। ਆ ਵਧੀਆ ਹੋ ਗਿਆ ਨਾ ਸਾਰਾ ਮੱਥਾ ਹੁਣ ਪੇਂਟ ਕਰਾਤਾ ਵਧੀਆ ਐਨ ਓਕੇ। ਚਾਬੀ ਪੰਜੇ ਡਿੱਗ ਪਈ। ਬੂਹਾ ਖੋਲੋ, ਕੌਣ ਆ, ਕੌਣ ਆ? ਆ ਵੇਖੋ, ਮੈਂ ਅਲਮਾਰੀ ਆਪੇ ਅੱਜ ਸਾਫ਼ ਕੀਤੀ, ਆਪੇ ਕੀਤੀ ਮੈਂ, ਹੱਸਣ ਕਿ ਨਹੀਂ ਮੈਂ ਆਪੇ ਕੀਤੀ ਪਈ ਆ ਅੱਜ ਅਲਮਾਰੀ ਆ ਸਾਰੀ, ਆ ਸਭ ਪਰਨੇ ਪਰਨੇ ਲਾਏ ਜਿਹੜਾ ਆਪੇ, ਇਹਨੇ ਕੋਈ ਕੰਮ ਨਹੀਂ ਕਰਾਇਆ ਲਾਗੂ।
ਸਹੀ ਹੈ।
ਇੱਕ ਮੈਂ ਅੱਗੇ ਤੇ
ਬਾਹਰ ਜਾ ਕੇ ਲੈ ਚਲਾਈਏ।
ਇੱਥੇ ਨਾ ਚਲਾਇਓ, ਬਾਹਰ ਬਾਹਰ।
ਕੀ ਕਰਦੇ ਆ? ਉਹ ਕਿੱਥੇ? ਮੈਂ ਮੈਂ ਕਿਤੇ ਵੀ ਨਹੀਂ ਚੱਲਿਆ ਪੁੱਤ। ਆ ਲਾ ਦਾਗ ਲਾ ਆ ਮਾਲੇ ਨੂੰ, ਇਹਨੂੰ ਲਾ, ਇਹਨੂੰ ਲਾ ਦਾਗ। ਬੜੀ ਸਫਾਈ ਕਰਨ। ਚੱਲ ਚੱਲੂਗਾ ਕਿ ਨਹੀਂ? ਇਹ ਨਹੀਂ ਚੱਲਣਾ, ਜਾ ਵੇਖ ਲਈ ਮੇਰਾ ਭਰਾ, ਇਹ ਚੱਲਣਾ ਹੀ ਨਹੀਂ ਤੇ। ਉਹ ਚੋ ਲੈ ਲੈ, ਉਹ ਮਰ ਗਏ ਆਪਣੇ ਵਾਰੀ। ਚੱਲ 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 ਚਲੋ, ਚੜ ਗਏ ਚੜ ਗਏ ਚੜ ਗਏ। ਉਹ ਜਾਂਦਾ ਈ, ਉਹ ਜਾਂਦਾ ਈ, ਓਏ ਵਾਹ ਚੰਗੀ ਤੀ ਹੈ ਜੀ, ਚੰਗੀ ਗੱਲ ਆ। ਇਹ ਬੜਾ ਫਰੜਾ ਤੇ ਜੀ। ਇਹ ਉਹ ਘਰੇ ਲਿਆਂਦੇ ਨੀ ਪਿਛਲੀ ਵਾਰੀ, ਉਹ ਲਿਆਂਦੇ ਮੈਂ ਚਲਾਏ ਆ।
ਆ ਐਰ ਕੀ ਆਈ ਕਿ ਤੇਰਾ ਭਾਪੇ ਨੇ ਤਿਆਰ ਕੀਤੀ, ਬੁੱਢੇ ਨੇ ਭੇਜੀ ਸ਼੍ਰੀਨਗਰੋਂ। ਉਹ ਭੈਣ ਮੈਨੂੰ ਲੂਤਾ ਵਾ। ਕਿੱਧਰ ਨੂੰ ਗਈ? ਉਹ ਗਿਆ। ਓਏ ਓਏ, ਵੇਖੀ, ਉਹ ਵੇਖੀ, ਉਹ ਵੇਖੀ, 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 ਉਹ ਵੇਖੀ। ਇਹ ਕਿਉਂ ਡਿਆ? ਨਹੀਂ ਕੱਟ ਵੇਖੀ
ਮਮਾ ਲੱਗ ਗਈ।
ਲੱਗੇ ਮਮਾ।
ਆ ਕਿੱਥੇ ਗਈ ਸੀ? ਬਾਜ਼ਾਰ।
ਦੇ ਗਹਿਣੇ ਕੁੜਤੀ ਆ ਰੋਬਦੀ ਆ, ਅਣਖਾਂ ਦੀ ਪੱਟੀ ਹੀ ਤੇ ਸੋਭਦੀ ਆ, ਆਓ ਮੂਸੇ ਦੀ ਪਸੰਦ ਵੱਜਦੀ ਆ, ਰਾਣੀ ਕਹਿੰਦੇ ਕਾਲਿਸ਼ ਕੋਬਦੀ ਆ।
ਜੇ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਾਰੇ ਜਾਣੇ ਕਰ ਦਿਓ ਸਬਸਕ੍ਰਾਈਬ, ਤੇ ਜੇ ਰੀਲ ਦੇਖਣੀ ਹੈ ਤੇ ਉਹ ਇੰਸਟਾਗ੍ਰਾਮ ਤੇ ਆ ਜਾਓ ਮੇਰੇ deep matharu ਅਕਾਊਂਟ ਤੇ, ਤੇ ਰੀਲ ਵਗੈਰਾ ਫੋਟੋਆਂ ਤੁਸੀਂ ਉੱਤੇ ਦੇਖ ਸਕਦੇ ਹੋ, ਜਿਹੜੀਆਂ ਹੁਣ ਸ਼ੂਟ ਕੀਤੀਆਂ ਹੋਈਆਂ ਨੇ ਤੇ ਆਪਣਾ ਮੀਨੂ ਦੀਦੀ ਦੀਆਂ।